ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਲੀ ਦੇ ਵਿੱਚ ਲੋਕ ਲੰਘਦੇ ਹੋਏ ਨਜ਼ਰ ਆ ਰਹੇ ਹੋਣਗੇ ਤੇ ਦੂਜੇ ਪਾਸੇ ਤੁਹਾਨੂੰ ਕੁਝ ਨੌਜਵਾਨ ਇੱਕ ਟਰੱਕ ਦੇ ਓਹਲੇ ਖੜੇ ਹੋਏ ਵੀ ਨਜ਼ਰ ਆਏ ਹੋਣਗੇ। ਗਲੀ ਵਿੱਚ ਖੜੇ ਮੁੰਡੇ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਹੁੰਦੇ ਨੇ ਤਾਂ ਇਸ ਦੇ ਦੌਰਾਨ ਉਹਨਾਂ ਦੀ ਆਪਸ ਦੇ ਵਿੱਚ ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋ ਜਾਂਦੀ ਹੈ। ਇਹਨੇ ਦੇ ਵਿੱਚ ਇਹ ਬਹਿਸਬਾਜ਼ੀ ਹੱਥੋਂ ਪਾਈ ਦੇ ਵਿੱਚ ਬਦਲ ਜਾਂਦੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਮੁੰਡੇ ਇੱਕ ਦੂਜੇ ਦੇ ਗਲ ਪੈ ਜਾਂਦੇ ਨੇ ਤੇ ਇਹਨੇ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਇੱਕ ਨੌਜਵਾਨ ਪਿਸਤੌਲ ਕੱਢ ਲੈਂਦਾ ਹੈ ਤੇ ਇੱਕ ਮੁੰਡੇ ਦੇ ਪਿੱਛੇ ਭੱਜਣਾ ਸ਼ੁਰੂ ਕਰ ਦਿੰਦਾ ਹੈ ਤੇ ਗਲੀ ਦੇ ਵਿੱਚ ਖੜੇ ਹੋਏ ਲੋਕ ਇਹ ਸਭ ਕੁਝ ਦੇਖਦੇ ਰਹਿੰਦੇ ਨੇ। ਜਿਸ ਨੌਜਵਾਨ ਦੇ ਪਿੱਛੇ ਇਹ ਪਿਸਤੌਲ ਲੈ ਕੇ ਨੌਜਵਾਨ ਦੌੜਦਾ ਹੈ, ਉਹ ਘਰ ਦੇ ਅੰਦਰ ਵੜ ਗੇਟ ਬੰਦ ਕਰ ਲੈਂਦਾ ਹੈ ਤੇ ਜਿਸ ਤੋਂ ਬਾਅਦ ਇਹੀ ਨੌਜਵਾਨ ਨਾਲ ਦੇ ਇੱਕ ਘਰ ਦੇ ਬਾਹਰ ਖੜੇ ਹੋਏ ਇੱਕ ਸ਼ਖਸ ਦੇ ਉੱਪਰ ਗੋਲੀ ਚਲਾ ਦਿੰਦਾ ਹੈ ਤੇ ਜਿਸ ਤੋਂ ਬਾਅਦ ਉਹ ਸ਼ਖਸ ਆਪਣੇ ਘਰ ਦੇ ਅੰਦਰ ਵੜ ਜਾਂਦਾ ਹੈ। ਜਿਸ ਤੋਂ ਬਾਅਦ ਬਦਮਾਸ਼ੀ ਕਰਨ ਵਾਲੇ ਇਹ ਨੌਜਵਾਨ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ ਤੇ ਕੁਝ ਹੀ ਸਮੇਂ ਦੇ ਬਾਅਦ ਇਹ ਵਾਪਸ ਆਉਂਦੇ ਨੇ ਤੇ ਮੁੜ ਤੋਂ ਗੋਲੀ ਦਾਗ ਦਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਸਾਲ ਦੇ ਇੱਕ ਨੌਜਵਾਨ ਨੂੰ ਇਸ ਨੌਜਵਾਨ ਦੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ।
ਕੋਈ ਮਾਮਲਾ ਨਹੀਂ। ਮੈਂ ਆਪਣੇ ਬੇਟੇ ਨੂੰ ਪੁੱਛਿਆ ਕੀ ਹੋਇਆ, ਕਹਿੰਦਾ ਮੰਮੀ, ਕਹਿੰਦੇ ਵੇਖਣੇ ਕਿਉਂ ਤੁਹਾਨੂੰ ਲੰਘਦੇ ਪਾਂਦੇ।
ਅੱਛਾ ਜੀ।
ਬਸ ਇਸੇ ਗੱਲੋਂ।
ਤੇ ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਨੂੰ ਅਠਾਰਵਾਂ ਸਾਲ ਜਾ ਰਿਹਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਤਿੰਨ ਕਹਿੰਦੇ ਚੱਲੀਆਂ।
ਤੇ ਘਰ ਦੇ ਅੰਦਰ ਵੀ ਦਾਖਲ ਹੋਏ?
ਦਾਖਲ ਹੋਏ ਅੰਦਰ, ਅੰਦਰ ਵੱਖਰੀ ਗੱਲ ਹੈ, ਚੱਲੀ ਨਹੀਂ ਜਿਹੜੀ।
ਤੇ ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ?
ਅਸੀਂ ਇਨਸਾਫ ਚਾਹੁੰਦੇ ਹਾਂ। ਸਾਡਾ ਬੱਚਾ ਰੇਹੜੀ ਤੇ ਬਹਿੰਦਾ, ਕੱਲ੍ਹ ਨੂੰ ਇਹ ਬਾਹਰ ਬੈਠਿਆਂ ਵੀ ਮਾਰ ਸਕਦੇ।
ਕਿੰਨੀ ਉਮਰ ਕਿੰਨੀ ਨਿਆਣੇ ਦੀ?
ਅਠਾਰਾਂ ਸਾਲ ਦਾ ਬੱਚਾ।
ਅਠਾਰਾਂ ਸਾਲ ਦਾ।
ਇਹੋ ਹੀ ਕਹਿੰਦੇ ਆ ਬੱਚੇ, ਵੇਖਿਆ ਕਿਉਂ ਸਾਨੂੰ ਇਹਦੇ ਵੇਖਣ ਤੋਂ ਹੀ ਇਹਨਾਂ ਨੇ ਗੋਲੀਆਂ ਚਲਾਤੀਆਂ।
ਅੱਛਾ ਜੀ।
ਜਾਂ ਤੇ ਲੜਦੇ ਕੋਈ ਆਂਢ ਗੁਆਂਢ ਛਡਾਉਂਦਾ, ਝਗੜਦੇ ਤਦ ਵੀ ਕੋਈ ਛਡਾਉਂਦਾ। ਇਹ ਚੁੱਪ ਕਰਕੇ ਗੋਲੀਆਂ ਲੈ ਆਏ। ਉਹ ਲੱਭੇ ਪੈ ਗਿਆ ਪੌੜੀ 'ਚ। ਇਹਨਾਂ ਨੇ ਗੋਲੀਆਂ 'ਚ ਦਰਵਾੜੀ ਪਿਸਤੌਲ, ਮੈਂ ਬੂਹਾ ਮਾਰਿਆ ਵਾ, ਉਹਦੀ ਬਾਂਹ ਤੇ ਵੱਜਾ ਤੇ ਬਾਂਹ ਪਿਸਤੌਲ ਕੱਢ ਲਈ ਆ ਤੇ ਉੱਥੇ ਚਲਾਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਦੋ ਇੱਥੇ ਚੱਲੀਆਂ, ਇੱਕ ਬਾਜ਼ਾਰ 'ਚ, ਤਿੰਨ ਗੋਲੀਆਂ।
ਕੋਈ ਰੰਜਿਸ਼ ਵਗੈਰਾ ਤੇ ਨਹੀਂ?
ਨਾ, ਸਾਡਾ ਕੋਈ ਵੈਰ ਹੀ ਨਹੀਂ ਹੈਗਾ। ਉਹ ਕਿਤੇ ਰਹਿਣ ਵਾਲੇ, ਅਸੀਂ ਕਿਤੇ ਰਹਿਣ ਵਾਲੇ।
ਕੋਈ ਜਾਣ ਪਛਾਣ ਹੋਈ ਉਹਨਾਂ ਦੀ ਕਿ ਬੰਦੇ ਦੀ ਜਿਹੜੇ?
ਹਾਂ, ਬਰਾਦਰੀ ਹੈ।
ਅੱਛਾ, ਪਹਿਚਾਣ ਚ ਆ ਗਏ ਬੰਦੇ ਤੁਹਾਡੇ?
ਹਾਂ, ਪਛਾਣ 'ਚ।
ਕੌਣ ਲੱਗਦੇ ਤੁਹਾਡੀ ਰਿਸ਼ਤੇਦਾਰੀ ਚੋਂ ਆ ਜਾਂ ਕਿੱਦਾਂ ਵਾ ਇੱਥੇ?
ਸਾਡੀ ਕੋਈ ਰਿਸ਼ਤੇਦਾਰ ਨਹੀਂ।
ਅੱਛਾ।
ਉਹ ਚਾਹ ਵਾਲੀ ਗਲੀ ਇੱਕ ਰਹਿੰਦਾ, ਇੱਕ ਇੱਧਰ ਰਹਿੰਦਾ ਆ ਲੋਹਗੜ੍ਹ।
ਤੇ ਉਹ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਦੋ ਜਣੇ। ਸਾਡਾ ਮਨ ਇਹ ਹੋਏਗਾ ਵਾ, ਕੱਲ੍ਹ ਨੂੰ ਸਾਡਾ ਬੱਚਾ ਇਕੱਲਾ ਬਹਿੰਦਾ ਗੱਡੀ ਤੇ, ਕੱਲ੍ਹ ਨੂੰ ਕੋਈ ਵੀ ਆਰ ਵਾਰਦਾਤ ਹੋ ਗਈ, ਇਹਨਾਂ ਨੂੰ ਸਜ਼ਾ ਮਿਲੀ ਜਾਵੇ। ਅਸੀਂ ਇਹਨਾਂ ਦਾ ਨਾਂ ਹੀ ਲੈਣਾ, ਅਸੀਂ ਹੋਰ ਕਿਸੇ ਦਾ ਨਾਂ ਨਹੀਂ ਲੈਣਾ।
ਉਧਰ ਇਸ ਘਟਨਾ ਦੇ ਬਾਰੇ ਵਿੱਚ ਏਸੀਪੀ ਸੈਂਟਰ ਜਸਪਾਲ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸੀਸੀਟੀਵੀ ਦੀ ਮਦਦ ਦੇ ਨਾਲ ਸ਼ੱਕੀਆਂ ਦੀ ਪਛਾਣ ਕੀਤੀ ਜਾ ਰਹੀ ਹੈ।
ਅ, ਦੁਪਹਿਰੇ ਇੱਕ ਇੰਸੀਡੈਂਟ ਰਿਪੋਰਟ ਹੋਇਆ ਚਾਰ ਕੁ ਵਜੇ। ਇੱਕ ਹੈਰੀ ਨਾਂ ਦਾ ਵਿਅਕਤੀ ਇੱਥੇ ਇਨਸਾਈਡ ਲੋਹਗੜ੍ਹ ਗੇਟ, ਉਹਨੇ ਦੱਸਿਆ ਵੀ ਕੋਈ ਦੋ ਅਣਪਛਾਤੇ ਵਿਅਕਤੀ ਸੀਗੇ, ਤੇ ਉਹਨਾਂ ਦਾ ਮ- ਮਾਮੂਲੀ ਕੋਈ ਤਕਰਾਰ ਹੋਇਆ ਉਹਨਾਂ ਨਾਲ ਤਾਂ ਉਹਨਾਂ ਨੇ ਉੱਤੇ ਫਾਇਰ ਕਰਤਾ ਇੱਕ, ਲੱਗਿਆ ਕਿਸੇ ਦੇ ਨਹੀਂ। ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮਤਲਬ ਕਿ ਉੱਥੇ ਮੌਕੇ 'ਤੇ ਪਹੁੰਚੇ, ਇੱਕ ਖੋਲ ਮਿਲਿਆ ਉੱਥੋਂ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਤੇ ਬੰਦਾ ਆਇਡੈਂਟੀਫਾਈ ਕਰ ਲਿਆ।
ਸਰ, ਕਿੰਨੀ ਕਿੰਨੀਆਂ ਗੋਲੀਆਂ ਚੱਲੀਆਂ ਸੀ?
ਇੱਕ ਹੀ ਫਾਇਰ ਹੋਇਆ, ਇੱਕ ਖੋਲ ਮਿਲਿਆ।
ਸਰ ਉਹ
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਤਿੰਨ ਚਾਰ ਗੋਲੀਆਂ ਚਲਾਈਆਂ ਗਈਆਂ, ਉੱਧਰੋਂ ਖੋਲ ਬਰਾਮਦ ਹੋਇਆ।
ਉਹ ਫਿਰ ਆਪਾਂ ਡਿਊਰਿੰਗ ਇਨਵੈਸਟੀਗੇਸ਼ਨ ਦੇਖ ਲਾਂਗੇ ਅੱਗੇ ਕੀ ਬਣਦਾ। ਹਾਲੇ ਤੱਕ ਸਾਨੂੰ ਜੋ ਰਿਪੋਰਟ ਹੋਇਆ, ਉਹ ਇੱਕ ਖੋਲ ਮਿਲਿਆ ਉੱਥੋਂ ਮੌਕੇ 'ਤੇ।
ਸਰ, ਕੋਈ ਰੰਜਿਸ਼ ਸੀ ਕੋਈ ਪੁਰਾਣੀ?
ਨਹੀਂ, ਕੋਈ ਪੁਰਾਣੀ ਰੰਜਿਸ਼ ਹੈ ਸੱਚ ਅਜੇ ਤੱਕ ਸਾਹਮਣੇ ਨਹੀਂ ਆਈ। ਫਿਰ ਵੀ ਇਹਨੂੰ ਆਪਾਂ ਇਹਨੂੰ ਇਨਵੈਸਟੀਗੇਟ ਕਰਾਂਗੇ, ਜੇ ਕੋਈ ਜਿੱਦਾਂ ਦੀ ਵੀ ਕਾਰਵਾਈ ਬਣਦੀ ਕਰਾਂਗੇ।
ਕੋਈ ਸਰ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਬਲ ਬਿਲਕੁਲ ਅਜੇ ਤਾਂ ਇਨੀਸ਼ੀਅਲ ਸਟੇਜ ਆ ਜੀ, ਆਪਾਂ ਚੈੱਕ ਕਰ ਰਹੇ ਹਾਂ ਸਾਰਾ ਕੁਛ ਕਰਾਂ।
ਨੌਜਵਾਨਾਂ ਦੀ ਪਛਾਣ ਹੋਈ, ਕਿਹੜੇ ਹੈਗੇ ਸੀ?
ਉਹਨਾਂ ਨੇ ਆਇਡੈਂਟੀਫਾਈ ਥੋੜ੍ਹੇ ਕਲੂ ਮਿਲੇ ਨੇ ਤੇ ਆਪਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਾਰਵਾਈ ਕਰਦੇ।
ਜਿਹੜਾ ਵੈਪਨ ਸੀ ਉਹ ਨਜਾਇਜ਼ ਸੀ ਜਾਂ ਲਾਇਸੈਂਸੀ ਪਿਸਤੌਲ?
ਇਹ ਤਾਂ ਜਦੋਂ ਰਿਕਵਰ ਹੋਊਗਾ, ਉਸ ਤੋਂ ਬਾਅਦ ਹੀ ਚੈੱਕ ਕੀਤਾ ਜਾਊਗਾ ਨਾ ਲਾਇਸੈਂਸ ਸੀ।
ਦੱਸਦੀ ਕਿ ਵਾਰਦਾਤ ਅੰਮ੍ਰਿਤਸਰ ਦੇ ਲੋਹਗੜ੍ਹ ਗੇਟ ਦੇ ਵਿੱਚ ਘਰ ਦੇ ਬਾਹਰ ਵਾਪਰੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਸ਼ਰੇਆਮ ਗੋਲੀ ਚਲਾਉਣ ਵਾਲੇ ਇਸ ਨੌਜਵਾਨ ਨੂੰ ਪੁਲਿਸ ਕਦੋਂ ਤੱਕ ਗ੍ਰਿਫਤਾਰ ਕਰਦੀ ਹੈ। jagbani ਟੀਵੀ ਦੇ ਲਈ ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।